ਪਰ ਜਦੋਂ ਤੁਹਾਨੂੰ ਉੱਥੇ ਉਹਨਾਂ ਨੇ ਸੱਦਿਆ ਨਰੇਗਾ ਵਾਲਿਆਂ ਨੇ, ਤੁਸੀਂ ਨਾ ਪਹੁੰਚਣ ਦਾ ਕੀ ਕਾਰਨ ਬਣਿਆ?
ਉਹ ਨਾ ਪਹੁੰਚੇ ਦਾ ਕਾਰਨ ਤਾਂ ਇਹ ਜੀ, ਮੈਂ ਕਿਹਾ ਜੀ ਐਵੇਂ ਉੱਥੇ ਐਵੇਂ ਬੋਲਾ ਚੱਲਾਂਗੇ, ਤੂੰ ਤੂੰ ਮੈਂ ਮੈਂ ਹੋਊਗੀ, ਐਵੇਂ ਆਪਾਂ ਨੂੰ ਕੀ ਲੈਣਾ ਜੀ ਅਸੀਂ।
ਨਹੀਂ ਲੈਣਾ ਤਾਂ ਸਰਪੰਚ ਸਾਹਿਬ ਤੁਸੀਂ ਮੁਖੀ ਚੁਣੇ ਗਏ ਹੋ, ਤੁਸੀਂ ਖੁਦ ਕਿਹਾ ਵੀ ਦੋ ਸੌ ਪੱਚੀ ਵੋਟਾਂ ਤੇ ਮੈਨੂੰ ਲੋਕਾਂ ਨੇ ਚੁਣਿਆ।
ਹਾਂਜੀ ਹਾਂਜੀ ਨਹੀਂ, ਮੁਖੀ ਤਾਂ ਹੈਗੇ ਜੀ, ਹਾਂ ਹਾਂ। ਹੂੰ
ਜੇ ਤੁਸੀਂ ਇਹ ਗੱਲ ਨੂੰ ਕਹਿ ਕੇ ਟਾਲ ਦਿਓਗੇ ਵੀ ਮੈਂ ਉੱਥੇ ਜਾ ਕੇ ਕੀ ਲੈਣਾ, ਐਵੇਂ ਕੋਈ ਗੱਲਬਾਤ ਕਹੀ ਜਾਊ, ਇਸ ਤਰੀਕੇ ਨਾਲ ਇਹ ਸਵਾਲ ਦਾ ਜਵਾਬ ਨਹੀਂ। ਅੱਛਾ, ਇਹ ਵੀ ਗੱਲ ਕਹੀ ਗਈ ਉਹਨਾਂ ਨਰੇਗਾ ਦੇ ਮਜ਼ਦੂਰਾਂ ਵੱਲੋਂ, ਉਹ ਕਹਿੰਦੇ ਵੀ ਸਰਪੰਚ ਸਾਹਿਬ ਨੇ ਸਿੱਧਾ ਕਿਹਾ ਵੀ ਅਸੀਂ ਇਹ ਦੋਨੇ ਮੇਟਾਂ ਹਟਾ ਦੇਣੀਆਂ ਤੇ ਨਹੀਂ ਮੈਂ ਮੋਹਰ ਨਹੀਂ ਲਾਉਣੀ ਤੁਹਾਡੇ ਕਿਸੇ ਵੀ ਕੰਮ ਤੇ, ਉਹੀ ਗੱਲ ਆ
ਨਹੀਂ ਨਹੀਂ, ਉਹ ਉਹ ਤਾਂ ਜੀ ਉਹ ਇੱਕ ਮਿੰਟ ਜੀ, ਇੱਕ ਮਿੰਟ। ਅਸੀਂ ਜੋ ਨਵਾਂ ਬੰਦਾ ਭਰਤੀ ਕਰ ਲਿਆ ਜੀ, ਮਿਹਰ ਰੱਖ ਲਿਆ, ਤੇ ਫਿਰ ਨਵੇਂ ਮੇਟ ਤੋਂ ਮੋਹਰ ਲਾ ਕੇ ਦੇਵਾਂਗੇ ਨਾ ਜੀ। ਪੁਰਾਣੀ ਨੂੰ ਅਸੀਂ ਕਿਵੇਂ ਉਹਦੀ ਆਈਡੀ ਆਈਡੀ ਖਤਮ ਕਰਤੀ ਜੀ।
ਹੂੰ
ਜਿਹੜਾ ਨਵਾਂ ਬੰਦਾ ਭਰਤੀ ਕਰਿਆ ਸੀ ਉਹਦੀ ਆਈਡੀ ਆਈਡੀ ਬਣਨੀ, ਫਿਰ ਉਹਨੂੰ ਲਾ ਕੇ ਦੇਵਾਂਗੇ ਜੀ, ਜੇ ਕੰਮ ਤਾਂ ਉਹਦੇ ਉਹਦੇ ਅਧੀਨ ਚੱਲੂ ਨਾ। ਹਾਂਜੀ ਹਾਂਜੀ
ਜੀ, ਪਰ ਉਹਨਾਂ ਨੇ ਇਹ ਕਿਹਾ ਵੀ ਜਿਹੜੀ ਮੇਟ ਲਾਈ ਜਾ ਰਹੀ ਆ ਉਸ ਬੀਬੀ ਦੇ ਬਲਤੇਜ ਦੇ ਨਾਲ ਸੰਬੰਧ ਨੇ, ਉਹ ਤਾਂ ਕਰਕੇ ਲਾਇਆ ਜਾ ਰਿਹਾ ਜੀ।
ਹਾਂ ਹਾਂਜੀ। ਨਹੀਂ ਨਹੀਂ, ਉਹ ਸਾਨੂੰ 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 ਪੰਚਾਇਤ ਨੂੰ ਕੋਈ ਪਤਾ ਨਹੀਂ ਜੀ, ਕੋਈ ਪਤਾ ਨਹੀਂ, ਨਹੀਂ ਸਾਨੂੰ ਕੋਈ ਪਤਾ ਨਹੀਂ ਹੋਊਗਾ। ਆਪਾਂ ਨਹੀਂ ਕਹਿੰਦੇ ਵੀ ਨਾ ਹੋਊਗਾ, ਹੋਊਗਾ ਜੀ, ਸਾਨੂੰ ਸਾਨੂੰ ਪਤਾ ਕੀ ਹੈ ਕੀ ਨਹੀਂ।
ਉਹਨਾਂ ਕੁੜੀਆਂ ਨੂੰ ਹਟਾਇਆ ਜਾਵੇ, ਉਹ ਲੜਾਈ ਝਗੜਾ ਕਰਦੀਆਂ, ਕੀ ਇਹ ਸੱਚ ਹੈ ਜਾਂ ਝੂਠ ਹੈ? ਇਹ ਤੇ ਆਮ ਲੋਕ ਪਿੰਡ ਦੇ ਦੱਸ ਸਕਦੇ ਆ। ਜੇ ਇਸ ਤੋਂ ਬਾਅਦ ਪਿੰਡ ਦੇ ਆਮ ਲੋਕ ਇਕੱਠੇ ਹੋ ਕੇ ਸਾਡੇ ਨਾਲ ਰਾਬਤਾ ਕਾਇਮ ਕਰਨਗੇ ਕਿ ਨਰੇਗਾ ਮਜ਼ਦੂਰ ਸੱਚੇ ਨੇ ਜਾਂ ਪਿੰਡ ਦੇ ਸਰਪੰਚ ਸੱਚੇ ਨੇ, ਤਾਂ ਉਹ ਰਿਪੋਰਟ ਵੀ ਤੁਹਾਡੇ ਤੱਕ ਲਿਆਵਾਂਗੇ। ਪਿੰਡ ਚੀਦੇ ਦੇ ਜਿਹੜੇ ਨਰੇਗਾ ਦੇ ਮਜ਼ਦੂਰ ਆ ਜਾਂ ਪਿੰਡ ਦੇ ਲੋਕ ਸੀਗੇ ਜਿਹੜੇ ਕੰਮ ਕਰਦੇ ਆ, ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਹੀਆਂ ਨੇ ਕਿ ਆਖਰਕਾਰ ਅਕਾਲੀ ਦਲ ਦੀ ਪੰਚਾਇਤ ਤੇ ਕਾਂਗਰਸ ਦੀ ਪੰਚਾਇਤ ਵੇਲੇ ਜਿਹੜੇ ਲੋਕ ਨਰੇਗਾ ਦੇ ਵਿੱਚ ਕੰਮ ਕਰਨ ਵਾਸਤੇ ਲੱਗੇ ਸੀ ਉਹ ਕੰਟੀਨਿਊ ਚੱਲ ਰਹੇ ਨੇ, ਕੋਈ ਵੀ ਕਿਸੇ ਨਾਲ ਫਰਕ ਨਹੀਂ ਕੀਤਾ ਗਿਆ। ਪਰ ਆਮ ਆਦਮੀ ਪਾਰਟੀ ਦੀ ਪੰਚਾਇਤ ਬਣਦਿਆਂ ਹੀ ਉਹਨਾਂ ਦੇ ਨਾਲ ਵਿਤਕਰੇ ਸ਼ੁਰੂ ਹੋਏ ਆ। ਜਿਹੜੀਆਂ ਦੋ ਬੀਬੀਆਂ ਮੇਟ, ਪੰਜਾਬੀ 'ਚ ਤੁਹਾਨੂੰ ਦੱਸ ਦੇਵਾਂ, ਜਿਹੜੀਆਂ ਹਾਜ਼ਰੀ ਲਾ ਰਹੀਆਂ ਪਿਛਲੇ ਅੱਠ ਸਾਲਾਂ ਤੋਂ, ਉਹਨਾਂ ਨੂੰ ਕਿਉਂ ਹਟਾਇਆ ਜਾ ਰਿਹਾ ਜਾਂ ਉਹਨਾਂ ਨੂੰ ਪਿੱਛੇ ਕਿਉਂ ਕੀਤਾ ਜਾ ਰਿਹਾ, ਉਹਦੇ ਬਹੁਤ ਸਾਰੇ ਸਵਾਲ, ਬਹੁਤ ਸਾਰੇ ਇਲਜ਼ਾਮ ਆ ਜਿਹੜੇ ਮੌਜੂਦਾ ਸਰਪੰਚ ਸਾਹਿਬ ਖੜੇ ਨੇ ਨਾਹਰ ਸਿੰਘ ਜੀ ਪਿੰਡ ਚੀਦੇ ਦੇ ਆਮ ਆਦਮੀ ਪਾਰਟੀ ਦੇ, ਉਹਨਾਂ ਤੇ ਲੱਗੇ ਨੇ। ਉਹਨਾਂ ਦਾ ਪੱਖ ਵੀ ਆਪਾਂ ਜਾਣਨਾ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਚੜ੍ਹਦੀ ਕਲਾ ਜੀ।
ਨਰੇਗਾ ਦੇ ਵਿੱਚ ਜਿਹੜੇ ਮਜ਼ਦੂਰ ਨੇ ਜੀ ਜਾਂ ਹਾਜ਼ਰੀ ਲਾਉਣ ਵਾਲੀਆਂ ਬੀਬੀਆਂ, ਉਹ ਪਿਛਲੇ ਅੱਠ ਸਾਲਾਂ ਤੋਂ ਕੰਮ ਕਰ ਰਹੀਆਂ, ਅਕਾਲੀ ਦਲ ਤੇ ਕਾਂਗਰਸ ਦੀ ਪੰਚਾਇਤ ਵੇਲੇ ਕਰ ਰਹੀਆਂ।
ਹਾਂਜੀ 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 ਕਰ ਦਿੰਦੇ ਸੀ ਜੀ।
ਅੱਛਾ, ਉਹ ਕਹਿ ਰਹੇ ਕਿ ਸਰਪੰਚ ਨਾਹਰ ਸਿੰਘ ਸਾਨੂੰ ਜਿਹੜਾ ਹਾਜ਼ਰੀ ਲਾਉਣ ਤੋਂ ਹਟਾ ਰਿਹਾ ਜੀ ਤੇ ਸੁਖਜੀਤ ਕੌਰ ਨੂੰ ਭਰਤੀ ਕਰਨਾ ਚਾਹੁੰਦਾ।
ਨਹੀਂ ਨਹੀਂ ਨਹੀਂ, ਉਹ ਉਹਦੇ ਵੀ ਕਾਰਨ ਤੁਹਾਨੂੰ ਦੱਸ ਦੇਣੇ ਜੀ ਕਿਉਂ ਹਟਾ ਰਹੇ ਆ।
ਹੂੰ
ਉਹ ਨਾ ਜੀ ਆਪਣਾ ਸਾਡਾ ਪਿੰਡ ਦਾ ਆਮ ਇਜਲਾਸ ਹੋਇਆ ਸੀ ਖੂਹ ਖੜੇ ਤੇ, ਉੱਥੇ ਆਮ ਲੋਕਾਂ ਨੇ ਕਿਹਾ ਸੀ ਵੀ ਜਿਹੜੀਆਂ ਦੋ ਲੜਕੀਆਂ ਸੁਖਜੀਤ ਕੌਰ ਜਾਂ ਜੋ ਕੁੜੀ ਮਾਤਾ ਉਹਦਾ ਨਾਂ ਨਹੀਂ ਜੋਜੀ ਜਾਂਦੀ ਆ, ਉਹਨਾਂ ਨੂੰ ਕਿਹਾ ਸੀ ਵੀ ਕਹਿੰਦੇ ਵੀ ਆਮ ਇਹਨਾਂ ਦੋਨਾਂ ਨੂੰ ਹਟਾ ਕੇ, ਆਮ ਇਜਲਾਸ ਦੇ ਲੋਕਾਂ ਨੇ ਕਿਹਾ ਸੀ, ਆਮ ਪਿੰਡ ਦੇ ਲੋਕਾਂ ਨੇ ਇਹਨੂੰ ਹਟਾ ਕੇ ਇੱਕ, ਇੱਕ ਮਿੰਟ ਰੱਖਿਆ ਜਾਵੇ।
ਹੂੰ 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 ਹੂੰ
ਉਹਨੇ ਇੱਕ ਮਿੰਟ ਇੱਕ ਮਿੰਟ ਰੱਖਤਾ ਜੀ।
ਉਹ ਅਰਜ਼ੀਆਂ ਭਰੀ ਜਾਂਦੇ ਆ ਇਹਨਾਂ ਨੂੰ, ਜਿਹੜੇ ਨਰੇਗਾ ਦੇ ਬੰਦੇ ਮਜ਼ਦੂਰ ਆ ਉਹਨਾਂ ਅਰਜ਼ੀਆਂ ਭਰੀ ਜਾਂਦੇ ਆ। ਕਾਜ ਐਤਵਾਰ ਆ, ਕੱਲ ਮਾਸਟਰ ਕਢਾ ਕੇ ਉਹਨਾਂ ਦਾ ਕੰਮ ਚਾਲੂ ਕਰ ਦੇਣਾ ਜੀ।
ਸਰਪੰਚ ਸਾਹਿਬ, ਹਟਾਉਣ ਦਾ ਕੀ ਕਾਰਨ ਆ ਉਹਨਾਂ ਦੋਨਾਂ ਨੂੰ?
ਹਟਾਉਣ ਦਾ ਇਹੀ ਕਰਨਾ ਜੀ, ਆਮ ਲੋਕਾਂ ਨੇ ਕਿਹਾ ਜੀ, ਪਿੰਡ ਦੇ ਲੋਕਾਂ ਨੇ ਕਿਹਾ ਵੀ ਇਹਨਾਂ ਨੂੰ ਹਟਾ ਕੇ ਇੱਕ ਬੰਦਾ ਰੱਖੋ ਜੀ।
ਪਰ ਜਿਹੜੇ ਨਰੇਗਾ ਦੇ ਵਿੱਚ ਸਾਰੇ ਮਜ਼ਦੂਰ ਉੱਥੇ ਕੰਮ ਕਰਨ ਵਾਲੇ ਆ, ਉਹ ਉਹਨਾਂ ਕੁੜੀਆਂ ਦੇ ਹੱਕ ਦੇ ਵਿੱਚ ਜਿਨ੍ਹਾਂ ਨੇ ਕੰਮ ਕਰਨਾ, ਆਖਰਕਾਰ ਆਪਾਂ ਨੂੰ
ਹਾਂਜੀ ਹਾਂਜੀ, ਨਹੀਂ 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 ਨਹੀਂ, ਉਹ ਨਹੀਂ, ਉਹ ਤਾਂ ਸਾਡਾ ਪੰਚਾਇਤ ਦਾ ਜੀ ਮਤਾ ਪਾ ਕੇ ਦਿੱਤਾ ਨਾ ਜੀ, ਉਹਦਾ ਨਹੀਂ ਗੱਲ ਕੋਈ, ਉਹ ਤਾਂ ਪੰਚਾਇਤ ਦਾ ਹੀ। ਪੰਚਾਇਤ
ਨਹੀਂ, ਆਮ ਲੋਕ ਕਿਹੜੇ, ਪੰਚਾਇਤ ਨਹੀਂ ਪਾਇਆ ਕੱਲੀ ਨੇ ਜਾਂ ਪੂਰਾ ਪਿੰਡ ਇਕੱਠਾ ਹੋਇਆ ਸੀ?
ਪੂਰਾ ਪੂਰਾ ਪਿੰਡ ਹੀ ਆ ਜੀ, ਪੂਰਾ ਪਿੰਡ ਹੀ ਆ, ਪੂਰਾ ਪਿੰਡ ਹੀ ਆ ਜੀ, ਆਮ ਪੰਚਾਇਤ ਨਾਲ ਆ ਜੀ। ਅਸੀਂ ਆਮ ਆਮ ਜਲਾਸ ਦੇ ਜਿਹੜੇ ਨਿਰਣੇ ਲੋਕ ਆ, ਉਹਨਾਂ ਨੇ ਕਹਿ ਕੇ ਇਹ ਕਹਿੰਦੇ ਵੀ ਇਹ ਲੜਾਈ ਕਲੇਸ਼ ਕਰਦੇ ਆ, ਇਹਨਾਂ ਨੂੰ ਇੱਕ ਮਿੰਟ ਰੱਖਿਆ ਜਾਵੇ। ਅਸੀਂ ਇੱਕ ਮਿੰਟ ਰੱਖਤਾ ਜੀ।
ਹੂੰ ਜਿਹੜੀਆਂ ਦੋਨੇ ਕੁੜੀਆਂ ਲੜਾਈ ਕਲੇਸ਼ ਕਰਦੀਆਂ ਜੀ?
ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਹਾਂ,
ਉਹਨਾਂ ਦੇ ਬਲੇਮ ਪਿੰਡ ਦੇ ਲੋਕਾਂ ਨੇ ਲਾਏ ਆ?
ਹਾਂ, ਪਿੰਡ ਦੇ ਲੋਕਾਂ ਲਾਏ ਜੀ, ਤਾਂ ਹੀ ਤਾਂ ਹੀ ਬੰਦ ਕਰਿਆ ਨਾ ਜੀ, ਤਾਂ ਹੀ ਉਹਨੂੰ ਹਟਾਇਆ ਜੀ।
ਕਿੱਦੇ ਇਕੱਠ ਕਿਹੜੇ ਦਿਨ ਕੀਤਾ?
ਇਹ ਹੋਇਆ ਜੀ ਦਸ ਪੰਦਰਾਂ ਦਿਨ ਹੋ ਗਏ ਜੀ, ਪੰਦਰਾਂ ਦਿਨ ਹਾਂਜੀ ਹਾਂਜੀ।
ਉੱਥੇ ਇਕੱਠ ਕੀਤਾ। ਉਦੋਂ ਜਦੋਂ ਇਕੱਠ ਕੀਤਾ ਗਿਆ, ਉਦੋਂ ਨਰੇਗਾ ਵਾਲਿਆਂ ਨੂੰ ਵੀ ਉੱਥੇ ਸੱਦਿਆ ਗਿਆ ਸੀ?
ਸੱਦਿਆ ਸੀ, ਸੱਦਿਆ ਸੱਦਿਆ ਸੀ ਸੱਦਿਆ ਸੀ।
ਜੀ, ਉੱਥੇ ਉਹਨਾਂ ਨੇ ਫੈਸਲਾ ਮਨਜ਼ੂਰ ਕਰ ਲਿਆ ਸੀ ਇਹ?
ਨਹੀਂ ਨਹੀਂ, ਉਦੋਂ ਨਹੀਂ ਫੈਸਲਾ ਜੀ, ਉਦੋਂ ਬਾਅਦ ਮਹੀਨਾ ਵੀ ਦਿਨ ਕੰਮ ਵੀ ਚਲਾਇਆ ਮੈਂ।
ਹੂੰ।
ਇੱਕ ਕੁੜੀ ਦਾ ਤਾਂ ਕੰਮ, ਜਿਹੜੀ ਸੁਖਜੀਤ ਕੌਰ ਆ, ਉਹਦਾ ਕੰਮ ਚੱਲਦਾ ਸੀ। ਉਹ ਦੂਜੀ ਪਾਰਟੀ ਨੇ ਫਿਰ ਰੌਲਾ ਪਾ ਲਿਆ, ਕਹਿੰਦੇ ਵੀ ਦੂਜਾ ਤੁਸੀਂ ਇੱਕ ਪਾਰਟੀ ਦਾ ਕੰਮ ਚਲਾਈ ਬੈਠੇ ਹੋ ਤੇ ਦੂਜੀ ਪਾਰਟੀ ਦਾ ਵੀ ਕੰਮ ਨਹੀਂ ਚਲਾਇਆ।
ਹੂੰ।
ਤੇ ਅਸੀਂ ਉਹਨੂੰ ਆਖਿਆ ਵੀ, ਮੈਂ ਕਿਹਾ ਤੂੰ ਜਾ ਕੇ ਕੁੜੀਏ ਵੀ ਆਈਡੀ ਬਣਾਇਆ ਵੀਡੀਓ ਡਾਕਟਰ, ਉਹ ਮੈਥੋਂ ਇੱਥੇ ਲੈ ਕਿਸੇ ਨੇ ਦੱਸਤਾ ਹੀ, ਉਹ ਆਈਡੀ ਬਣਾਉਣ ਤੋਂ ਮਤਲਬ ਉਹਨੇ ਨਹੀਂ ਆਈਡੀ ਊਡੀ ਬਣਾਈ, ਪਤਾ ਸਾਡਾ ਸੈਕਟਰੀ ਸਾਹਿਬ ਤੇ ਮਿਲਿਆ ਨਹੀਂ ਸੀ, ਬਾਹਰ ਚਲਿਆ ਗਿਆ ਸੀ, ਉਹਦੇ ਕਾਰਨ ਆਈਡੀ ਨਹੀਂ ਬਣੀ ਸੀ, ਐਂ ਕਰਕੇ ਤਾਂ।
ਅੱਛਾ, ਇੱਕ ਇਹ ਗੱਲ ਕਹੀ ਗਈ ਜਿਹੜੀ ਉਹਨਾਂ ਚ ਮੇਟ ਇੱਕ ਬੀਬੀ ਹੈਗੀ ਆ ਜਿਹੜੀ ਜਿਹਦੀ ਮੈਰਿਜ ਹੋਈ ਆ, ਉਹਦੇ ਸੱਤ ਧੀਆਂ, ਕਹਿੰਦੇ ਵੀ ਉਹ ਇੰਨੇ ਟਾਈਮ ਤੋਂ ਕੰਮ ਕਰ ਰਹੀ ਆ, ਉਹਨੂੰ ਹਟਾਉਣਾ ਤੇ ਬਹੁਤ ਗਲਤ ਗੱਲ ਆ।
ਨਹੀਂ ਨਹੀਂ ਨਹੀਂ, ਉਹ ਅਸੀਂ ਉਹਨੂੰ ਐ ਨਹੀਂ ਹਟਾਉਣੇ ਨਹੀਂ ਜੀ। ਜਿਹੜਾ ਕਹਿੰਦੇ ਹੁਣ ਆਮ ਪਾਰਟੀ ਦਾ ਸਰਪੰਚ ਬਣ ਗਿਆ ਜੀ ਨਰ ਸਿੰਘ, ਨਹੀਂ, ਮੈਂ ਆਮ ਦਾ ਕੋਈ ਨਹੀਂ ਬਣਿਆ, ਮੈਨੂੰ ਸਾਰੇ ਲੋਕਾਂ ਨੇ ਬਣਾਇਆ ਜੀ, ਆਮ ਨੂੰ ਕੁਛ ਨਹੀਂ ਬਣਾਇਆ, ਸਾਰੇ ਲੋਕਾਂ ਨੇ ਮੈਨੂੰ ਚੁਣ ਕੇ ਬਣਾਇਆ ਜੀ। ਮੈਂ ਮੈਂ ਕੋਈ ਐ ਨਹੀਂ ਗਾ ਤਾਂ ਦੋ ਸੌ ਪੱਚੀ ਵੋਟਾਂ ਦੇ ਜਿੱਤੇ ਮੈਂ, ਇਹ ਨਹੀਂ ਗੱਲ। ਹਾਂਜੀ ਹਾਂ।
ਜੀ। ਅੱਛਾ, ਉਹਦੇ ਵਿੱਚੋਂ ਹੁਣ ਜਿਹੜੀ ਨਵੀਂ ਮੇਟ ਲਾਈ ਆ ਜੀ, ਉਹ ਬੀਬੀ ਪਿੰਡ ਦੀ ਆ?
ਹਾਂ, ਪਿੰਡ ਦੀ ਆ।
ਕੀ ਨਾਮ ਆਉਂਦਾ ਜੀ?
ਉਹ ਮਤਲਬ ਨਹੀਂ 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 ਨਹੀਂ, ਸੁਖਜੀਤ ਨਹੀਂ, ਉਹਦੇ ਨੂੰਹ ਆ ਜੀ, ਉਹ ਬਾਰਾਂ ਉਹ ਬਾਰਾਂ ਜਮਾਤਾਂ ਪੜ੍ਹੀ ਆ ਜੀ।
ਹੂੰ।
ਹਾਂ, ਉਹ ਉਹਦੇ ਨੂੰਹ ਆ ਜੀ ਉਹਦੀ।
ਸੁਖਜੀਤ ਕੌਰ ਦੀ ਨੂੰਹ?
ਹਾਂਜੀ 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 ਹਾਂਜੀ, ਨੂੰਹ।
ਇੱਕ ਇਲਜ਼ਾਮ ਇਹ ਵੀ ਲੱਗਿਆ ਤੁਹਾਡੇ ਦੇ ਉੱਤੇ, ਕਹਿੰਦੇ ਵੀ ਜਿਹੜੀ ਸਾਰੀ ਪਿੰਡ ਨੂੰ ਚਲਾਈ ਜਿਹੜੀ ਉਹਦੀ ਨੂੰਹ ਰਹੀ ਆ ਜੀ।
ਕਿਹਦੀ ਜੀ?
ਜਿਹੜੀ ਉਹ ਮੇਡ ਲਾਈ ਆ ਤੁਸੀਂ ਸੁਖਜੀਤ ਕੌਰ, ਉਹ ਕਹਿੰਦੇ ਪੰਚਾਇਤ ਨਹੀਂ ਉਹ ਚਲਾਉਂਦੀ ਆ ਜੀ, ਇਹ ਇਲਜ਼ਾਮ।
ਭਰਤੀ ਭਰਤੀ ਉਹੀ ਕਰੀ ਨਾ ਜੀ। ਨਹੀਂ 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 ਨਹੀਂ, ਬਿਲਕੁਲ ਝੂਠ ਹੈ।
ਜਿਹੜੀ ਸੁਖਜੀਤ ਕੌਰ ਆ, ਉਹਦੇ ਕੋਈ ਬਲਦੇਵ ਸਿੰਘ ਦੇ ਨਾਲ ਕੋਈ ਗੱਲਬਾਤ ਹੈ?
ਕੋਈ ਗੱਲਬਾਤ ਨਹੀਂ। ਮੇਰੀ ਗੱਲ ਸੁਣੋ ਜੀ, ਇੱਕ ਅਸੀਂ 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 ਸਰਕਾਰ ਹੈ ਪੂਰੀ ਦੀ ਪੂਰੀ, ਤੇ ਅਸੀਂ ਉਹ ਮਤਲਬ ਸਾਨੂੰ ਉਹ ਕਿਵੇਂ ਚਲਾਊਗੀ ਜੀ?
ਹੂੰ।
ਅਸੀਂ ਚਲਾਵਾਂਗੇ, ਉਹ ਸਾਡੇ ਅਧੀਨ ਹੈ ਕਿ ਅਸੀਂ ਉਹਨਾਂ ਅਧੀਨ ਹੈ ਜੀ?
ਹੂੰ।
ਨਹੀਂ, ਇਹ ਝੂਠੀ ਗੱਲ ਹੈ ਜੀ।
ਨਹੀਂ, ਉਹਨਾਂ ਨੇ ਇਹ ਗੱਲ ਦੱਸੀ ਸਰਪੰਚ ਸਾਹਿਬ, ਜਿਹੜੀ ਬਲਤੇਜ ਸਿੰਘ ਉਹਦੇ ਘਰੋਂ ਬੀਬੀ ਵੀ ਆਈ ਸੀ, ਉਹਦੀ ਧਰਮ ਪਤਨੀ ਆਈ ਸੀ, ਉਹਦਾ ਚਲੋ ਕੋਈ ਘਰੇਲੂ ਮੈਟਰ ਕਲੇਸ਼ ਆ, ਉਹ ਵੱਖਰੀ ਗੱਲ ਆ, ਉਹਨਾਂ ਦਾ ਚੱਲ ਰਿਹਾ, ਪਰ ਉਹਨਾਂ ਨੇ ਇਹ ਕਿਹਾ ਵੀ ਜਿਹੜੀ ਮੇਟ ਲਾਈ ਜਾ ਰਹੀ ਆ ਉਸ ਬੀਬੀ ਦੇ ਬਲਤੇਜ ਦੇ ਨਾਲ ਸੰਬੰਧ ਨੇ, ਉਹ ਤਾਂ ਕਰਕੇ ਲਾਇਆ ਜਾ ਰਿਹਾ।
ਸਾਨੂੰ ਸਾਨੂੰ ਪੰਚਾਇਤ ਨੂੰ ਕੋਈ ਪਤਾ ਨਹੀਂ ਜੀ, ਕੋਈ ਪਤਾ ਨਹੀਂ, ਸਾਨੂੰ ਕੋਈ ਪਤਾ ਨਹੀਂ ਹੋਊਗਾ, ਆਪਾਂ ਨਹੀਂ ਕਹਿੰਦੇ ਵੀ ਨਾ ਹੋਊਗਾ, ਹੋਊਗਾ ਜੀ, ਸਾਨੂੰ ਪਤਾ ਕੀ ਹੈ ਕੀ ਨਹੀਂ।
ਤੁਹਾਡੇ ਧਿਆਨ 'ਚ ਕਦੇ ਇਹ ਮਾਮਲਾ ਨਹੀਂ ਆਇਆ?
ਨਹੀਂ ਨਹੀਂ, ਸਾਡੇ ਧਿਆਨ 'ਚ ਨਹੀਂ ਆਇਆ ਜੀ। ਨਹੀਂ, ਸਾਡੇ।
ਅੱਛਾ, ਇਹ ਵੀ ਗੱਲ ਕਹੀ ਗਈ ਉਹਨਾਂ ਨਰੇਗਾ ਦੇ ਮਜ਼ਦੂਰਾਂ ਵੱਲੋਂ, ਉਹ ਕਹਿੰਦੇ ਵੀ ਸਰਪੰਚ ਸਾਹਿਬ ਨੇ ਸਿੱਧਾ ਕਿਹਾ ਵੀ ਅਸੀਂ ਇਹ ਦੋਨੇ ਮੇਟਾਂ ਹਟਾ ਦੇਣੀਆਂ ਤੇ ਨਹੀਂ ਮੈਂ ਮੋਹਰ ਨਹੀਂ ਲਾਉਣੀ ਤੁਹਾਡੇ ਕਿਸੇ ਵੀ ਕੰਮ ਤੇ।
ਉਹ ਤਾਂ ਜੀ ਇੱਕ ਮਿੰਟ ਜੀ, ਇੱਕ ਮਿੰਟ, ਅਸੀਂ ਜੋ ਨਵਾਂ ਬੰਦਾ ਭਰਤੀ ਕਰ ਲਿਆ ਜੀ, ਮਿਹਰ ਰੱਖ ਲਿਆ, ਤੇ ਫਿਰ ਨਵੇਂ ਮੇਟ ਤੋਂ ਮੋਹਰ ਲਾ ਕੇ ਦੇਵਾਂਗੇ ਨਾ ਜੀ। ਪੁਰਾਣੀ ਨੂੰ ਅਸੀਂ ਕਿਵੇਂ ਬਣਾਵਾਂਗੇ? ਉਹਦੀ ਆਈਡੀ ਆਈਡੀ ਖਤਮ ਕਰਤੀ ਜੀ।
ਹੂੰ।
ਜਿਹੜਾ ਨਵਾਂ ਬੰਦਾ ਭਰਤੀ ਕਰਿਆ ਸੀ ਉਹਦੀ ਆਈਡੀ ਆਈਡੀ ਬਣਨੀ, ਫਿਰ ਉਹਨੂੰ ਲਾ ਕੇ ਦੇਣਾ ਜੀ, ਜੇ ਆਮ ਤਾਂ ਉਹਦੇ ਉਹਦੇ ਅਧੀਨ ਚੱਲੂ ਨਾ।
ਜੀ।
ਹਾਂਜੀ ਹਾਂਜੀ।
ਪੁਰਾਣੀ ਪੰਚਾਇਤ ਦੇ ਵੀ ਉੱਥੇ ਸਰਪੰਚ ਸਾਹਿਬ ਬੈਠੇ ਸੀ, ਚੇਅਰਮੈਨ ਬੈਠੇ ਸੀ, ਮੇਜਰ ਸਿੰਘ ਜੀ ਬੈਠੇ ਸੀ।
ਹਾਂਜੀ, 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 ਹਾਂਜੀ।
ਉਹ ਕਹਿੰਦੇ ਵੀ ਠੀਕ ਆ, ਇਹ ਸਾਡੇ ਵੇਲੇ ਵੀ ਇਹਨਾਂ ਨੇ ਕੰਮ ਕੀਤਾ, ਪਹਿਲਾਂ ਵੀ ਕੰਮ ਕਰਦੀਆਂ, ਇਹਨਾਂ ਕੁੜੀਆਂ 'ਚ ਕੋਈ ਗਲਤੀ ਨਹੀਂ, ਕੋਈ ਹੋਰ ਤਰ੍ਹਾਂ ਦੀ ਗੱਲਬਾਤ ਨਹੀਂ, ਕਿਉਂ ਧੱਕਾ ਕਰ ਰਹੀ ਹੈ ਪੰਚਾਇਤ?
ਹਾਂਜੀ, ਹਾਂਜੀ। ਨਹੀਂ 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 ਮੇਰੀ ਗੱਲ ਸੁਣੋ ਜੀ, ਜਿਹੜਾ ਮਤਲਬ ਵੀ ਆਪਾਂ ਹਟਾਇਆ ਗਿਆ ਅੱਜ, ਆਮ ਲੋਕਾਂ ਨੇ ਕਹਿ ਕੇ ਹਟਾਇਆ, ਆਮ ਜਲਾਸ ਹੋਇਆ ਜਾਂ ਪੰਚਾਇਤ ਨੇ ਮਤਾ ਪਾ ਕੇ ਹੋਰ ਰੱਖਿਆ, ਉਹ ਕਾਰਨ ਕਾਰਨ ਤਾਂ ਹੀ ਰੱਖਿਆ ਨਾ ਜੀ, ਹੁਣ ਤਾਂ ਰੱਖਿਆ ਨਹੀਂ ਜੀ।
ਜੀ। ਅੱਛਾ, ਜਿੱਦੇ ਤੁਸੀਂ ਮਤਾ ਉੱਥੇ ਇਕੱਠ ਕੀਤਾ ਸੀ, ਉਹਦੇ ਨਰੇਗਾ ਦੇ ਜਾਂ ਉਹਨਾਂ ਕੁੜੀਆਂ ਨੂੰ ਸੂਚਿਤ ਕੀਤਾ ਸੀ ਭਾਈ ਅੱਜ ਇਕੱਠ
ਹਾਂਜੀ। ਉਹ ਹਾਂ ਹਾਂਜੀ, ਸਾਡਾ ਸੈਕਟਰੀ ਸਾਹਿਬ ਆਏ ਸੀ ਜੀ, ਸੂਚਿਤ ਕਰਿਆ ਸੀ। ਉਹ ਉਹ ਜਿਹੜੀ ਕੁੜੀ ਆ ਦੂਜੀ ਆਪਣੀ ਦੀਪੂ ਕੌਰ ਆ, ਉਹ ਨਹੀਂ ਸਾਡੇ ਆਮ ਜਲਾਸ ਤੇ ਦੋ ਵਾਰਾਂ ਦੋ ਵਾਰ ਆਮ ਜਲਾਸ ਕੀਤਾ, ਸਾਡੇ ਆਮ ਜਲਾਸ ਤੇ ਨਹੀਂ ਆਈ ਉਹ।
ਹੂੰ। ਹੂੰ।
ਹਾਂ, ਉਹ ਨਹੀਂ ਆਈ।
ਉਹ ਕਹਿੰਦੇ ਸਰਪੰਚ ਸਾਹਿਬ ਨੂੰ ਸੱਦ ਰਹੇ, ਸਰਪੰਚ ਸਾਹਿਬ ਵੀ ਨਹੀਂ ਪਹੁੰਚ ਰਹੇ, ਕਹਿੰਦੇ ਹੋਕਾ ਵੀ ਦਵਾਇਆ ਦੋ ਵਾਰ।
ਮੇਰੀ ਗੱਲ ਸੁਣੋ ਜੀ, ਹੋਕਾ ਤਾਂ ਦਵਾਇਆ ਜੀ, ਮੈਨੂੰ ਕਹਿੰਦੇ ਵੀ ਤੁਸੀਂ ਆਓ, ਮੈਂ ਕਿਹਾ ਮੈਂ ਇੱਥੇ ਕਰਨਾ ਜੀ, ਅਸੀਂ ਮੈਂ ਕਿਹਾ ਨਵਾਂ ਮੀਟ ਰੱਖ ਲਿਆ, ਭਰਤੀ ਕਰ ਲਿਆ ਅਸੀਂ, ਅਸੀਂ ਪੰਚਾਇਤ ਨੇ ਸਹਿਮਤੀ ਨਾਲ ਸਾਰਾ ਮਤਾ ਪਾ ਕੇ ਦੇਤਾ, ਅਸੀਂ ਮ- ਨਵਾਂ ਮੀਟ ਰੱਖ ਲਿਆ।
ਨਹੀਂ, ਉਹ ਤਾਂ ਮਤਾ ਪਾਤਾ ਸਰਪੰਚ ਸਾਹਿਬ, ਠੀਕ ਹੈ, ਨਵੀਂ ਮੇਟ ਰੱਖ ਲਈ ਜਾਂ ਇਜਲਾਸ ਤੁਹਾਡਾ ਹੋਇਆ, ਆਮ ਲੋਕਾਂ ਨੇ ਕਿਹਾ, ਪਰ ਜਦੋਂ ਤੁਹਾਨੂੰ ਉੱਥੇ ਉਹਨਾਂ ਨੇ ਸੱਦਿਆ ਨਰੇਗਾ ਵਾਲਿਆਂ ਨੇ, ਤੁਸੀਂ ਨਾ ਪਹੁੰਚਣ ਦਾ ਕੀ ਕਾਰਨ ਬਣਿਆ?
ਹਾਂਜੀ। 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 ਉਹ ਨਾ ਪਹੁੰਚੇ ਦਾ ਕਾਰਨ ਤਾਂ ਇਹ ਜੀ, ਮੈਂ ਕਿਹਾ ਜੀ ਐਵੇਂ ਉੱਥੇ ਐਵੇਂ ਬੋਲਾ ਚੱਲਾਂਗੇ, ਤੂੰ ਤੂੰ ਮੈਂ ਮੈਂ ਹੋਊਗੀ, ਐਵੇਂ ਆਪਾਂ ਨੂੰ ਕੀ ਲੈਣਾ ਜੀ ਅਸੀਂ।
ਨਹੀਂ ਲੈਣਾ ਤਾਂ ਸਰਪੰਚ ਸਾਹਿਬ ਤੁਸੀਂ ਮੁਖੀ ਚੁਣੇ ਗਏ ਹੋ।
ਨਹੀਂ, ਮੁਖੀ ਤਾਂ ਹੈਗੇ ਜੀ, ਹਾਂ।
ਤੁਸੀਂ ਖੁਦ ਕਿਹਾ ਵੀ ਦੋ ਸੌ ਪੱਚੀ ਵੋਟਾਂ ਤੇ ਮੈਨੂੰ ਲੋਕਾਂ ਨੇ ਚੁਣਿਆ।
ਹੂੰ।
ਜੇ ਤੁਸੀਂ ਇਹ ਗੱਲ ਨੂੰ ਕਹਿ ਕੇ ਟਾਲ ਦਿਓਗੇ ਵੀ ਮੈਂ ਉੱਥੇ ਜਾ ਕੇ ਕੀ ਲੈਣਾ, ਐਵੇਂ ਕੋਈ ਗੱਲਬਾਤ ਕਹੀ ਜਾਊ, ਇਸ ਤਰੀਕੇ ਨਾਲ ਇਸ ਜਵਾ- ਸਵਾਲ ਦਾ ਜਵਾਬ ਨਹੀਂ।
ਨਹੀਂ ਨਹੀਂ, ਉਹ ਤਾਂ ਗੱਲ ਮੈਂ ਤਾਂ ਤਾਂ ਹੀ ਨਾ ਜੀ, ਉਹ ਮੈਨੂੰ ਕੱਲ ਵੀ ਸਾਦੇ ਸੀ, ਮੈਂ ਉਹਨੂੰ ਆਖਿਆ ਵੀ ਅਸੀਂ ਨਵਾਂ ਮੀਟ ਰੱਖ ਲਿਆ ਤੇ ਅਸੀਂ ਮੈਂ ਕਿਹਾ ਵੀ ਅਸੀਂ ਖੂਹ ਤੇ ਨਹੀਂ ਆਉਣਾ ਜੀ।
ਹੂੰ।
ਮੈਂ ਹੁਣ ਵੀ ਕਹਿੰਦਾ ਜੀ, ਸਾਡਾ ਤਾਂ ਉੱਥੇ ਕੰਮ ਨਹੀਂ ਸੀ ਕੋਈ ਜਾਣਦਾ ਜੀ, ਅਸੀਂ ਸਾਡੀ ਪੰਚਾਇਤ ਨੇ ਨਵੀਂ ਨੇ ਮਤਾ ਪਾ ਕੇ ਰੱਖ ਲਿਆ ਜੀ।
ਹੂੰ। ਹੂੰ।
ਹਾਂ, ਨਵਾਂ ਮੀਟ ਰੱਖ ਲਿਆ ਸੀ।
ਅੱਛਾ, ਉਹ ਨਵਾਂ ਮੇਟ ਰੱਖਣ ਤੋਂ ਪਹਿਲਾਂ ਜਿਹੜੇ ਪੁਰਾਣੇ ਮੇਟ ਰੱਖੇ ਹੋਏ ਨੇ, ਉਹਨਾਂ ਨੂੰ ਕੋਈ ਮਹੀਨਾ, ਕੋਈ ਦੋ ਮਹੀਨੇ ਪਹਿਲਾਂ ਜਾਂ ਕੋਈ ਸੂਚਿਤ ਕੀਤਾ ਗਿਆ ਸੀ, ਕੋਈ ਨੋਟਿਸ ਦਿੱਤਾ
ਉਹ ਕਰਿਆ ਸੀ, ਕਰਿਆ ਸੀ ਜੀ, ਕਰਿਆ, ਆਮ ਲੋਕਾਂ ਨੇ ਕਹਿਤਾ ਸੀ ਨਾ, ਸਬੂਤ ਕਹਿਤਾ ਸੀ ਵੀ ਇਹਨੂੰ ਹਟਾ ਕੇ ਕਰੋ ਜੀ।
ਜੀ।
ਹਾਂਜੀ ਹਾਂਜੀ, ਤਾਂ ਹੀ ਤਾਂ ਤਾਂ ਹੀ ਉਹ ਹਟਾਏ ਗਏ ਨੇ ਜੀ। ਹਾਂ।
ਹੁਣ ਪ- ਪੂਰੀ ਪੰਚਾਇਤ ਦੀ ਸਹਿਮਤੀ ਨਾਲ ਰੱਖੇ ਗਏ?
ਪੂਰੀ ਪੂਰੀ ਬਣਿਆ ਪੂਰੀ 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 ਪੰਚਾਇਤ ਜੀ ਸਰ, ਮੈਂ ਆ- ਆ- ਅਸੀਂ ਅੱਠ ਪੰਚਾਇਤ ਆ ਜੀ, ਮੇਰੇ ਸਾਹਮਣੇ ਮੇਰੇ ਨਾਲ ਅੱਠ ਸੱਤ ਮੈਂਬਰ ਆ ਜੀ।
ਹੂੰ।
ਹਾਂ, ਪੂਰੀ ਪੰਚਾਇਤ ਨੇ
ਕੋਈ ਤੁਹਾਡੀ ਪ- ਪੰਚਾਇਤ ਦੇ ਵਿੱਚੋਂ ਇੱਕ ਮੈਂਬਰ ਨਰੇਗਾ ਮਜ਼ਦੂਰ ਵੱਲ ਵੀ ਹੈਗਾ?
ਨਹੀਂ ਜੀ, ਕੋਈ ਨਹੀਂ।
ਸਾਰੇ ਤੁਹਾਡੇ ਵੱਲ?
ਸਾਰੇ ਵੱਲ ਆ ਜੀ, ਹਾਂ, ਸਾਰੇ ਸਾਰੇ ਵੱਲ ਹਾਂ।
ਵੇਖੋ, ਸਰਪੰਚ ਸਾਹਿਬ ਦਾ ਇਹ ਕਹਿਣਾ, ਆਪਾਂ ਚੀਦੇ ਪਿੰਡ ਦੇ ਵਿੱਚ ਖੜੇ ਆ, ਮੌਜੂਦਾ ਸਰਪੰਚ ਨੇ ਨਾਰ ਸਿੰਘ ਜੀ ਜਿਹੜੇ ਹੈਗੇ ਆ, ਇਹ ਕਹਿੰਦੇ ਕਿ ਅਸਲ ਦੇ ਵਿੱਚ ਅਸੀਂ ਉਹ ਜਿਹੜੀਆਂ ਕੁੜੀਆਂ ਹਟਾਉਣੀਆਂ, ਉਹਨਾਂ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਗਿਆ ਸੀ, ਪਹਿਲਾਂ ਹੀ ਨੋਟਿਸ ਦੇ ਦਿੱਤਾ ਗਿਆ ਸੀ। ਅੱਜ ਉਹਨਾਂ ਨੇ ਇਹਨਾਂ ਨੂੰ ਵੀ ਇਕੱਠ ਦੇ ਵਿੱਚ ਬੁਲਾਇਆ ਸੀ ਵੀ ਅਸੀਂ ਮੀਡੀਆ ਸੱਦ ਰਹੇ ਆ, ਉੱਥੇ ਮੂੰਹ ਦੇ ਉੱਪਰ ਗੱਲ ਕੀਤੀ ਜਾਊ, ਪਰ ਸਰਪੰਚ ਸਾਹਿਬ ਕਹਿੰਦੇ ਵੀ ਅਸੀਂ ਨਹੀਂ ਗਏ, ਵੀ ਕੀ ਲੈਣਾ ਉੱਥੇ ਜਾ ਕੇ, ਕਿਉਂਕਿ ਅਸੀਂ ਨਵੀਂ ਮੇਟ ਆ ਜਿਹੜੀ ਉਹ ਭਰਤੀ ਕਰ ਲਈ ਆ। ਠੀਕ ਆ, ਅਸਲ ਦੇ ਵਿੱਚ ਉਹ ਸੁਖਜੀਤ ਕੌਰ ਦੀ ਨੂੰਹ ਆ ਜਿਹੜੀ ਭਰਤੀ ਕੀਤੀ ਹੈ ਜੀ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਜੀ, ਉਹਦੇ ਬਾਬਤ ਇਹਨਾਂ ਦੇ ਇਹ ਕਹਿਣਾ ਵੀ ਜਿਹੜੇ ਪਿੰਡ ਦੇ ਪੂਰੇ ਲੋਕ ਨੇ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਉੱਥੇ ਇੱਕ ਇਕੱਠ ਕੀਤਾ ਗਿਆ ਸੀ, ਥੜੇ ਦੇ ਉੱਪਰ ਹੀ ਇਕੱਠ ਕੀਤਾ ਸੀ, ਥੜੇ ਦੇ ਉੱਪਰ ਇਕੱਠ ਕੀਤਾ ਗਿਆ ਸੀਗਾ।
ਥੜੇ ਦੇ ਉੱਪਰ,
ਉੱਥੇ ਲੋਕਾਂ ਨੇ ਇਹ ਗੱਲ ਕਹੀ ਸੀਗੀ ਕਿ ਉਹ ਦੋ ਕੁੜੀਆਂ ਜਿਹੜੀਆਂ ਹੈਗੀਆਂ ਲੜਾਈ ਝਗੜਾ ਕਰਦੀਆਂ ਨੇ, ਉਹਨਾਂ ਨੂੰ ਹਟਾ ਦਿੱਤਾ ਜਾਵੇ ਤੇ ਇੱਕ ਨਵੀਂ ਮੇਟ ਆ ਜਿਹੜੀ ਉਹ ਭਰਤੀ ਕਰ ਲਈ ਜਾਵੇ। ਹੁਣ ਨਰੇਗਾ ਮਜ਼ਦੂਰਾਂ ਨੇ ਵੀ ਆਕ- ਆਪਣਾ ਪੱਖ ਆ ਜਿਹੜਾ ਉਹ ਆਪਣੇ ਕੋਲ ਰੱਖਿਆ ਗਿਆ, ਠੀਕ ਆ। ਸਰਪੰਚ ਸਾਹਿਬ ਤੇ ਜਿਹੜੇ ਬਲੇਮ ਲੱਗੇ ਸੀ ਉਹ ਵੀ ਆਪਾਂ ਇਹਨਾਂ ਦੇ ਨਾਲ ਗੱਲ ਕਲੀਅਰ ਕੀਤੀ ਆ। ਤੇ ਹੁਣ ਤੀਜੀ ਗੱਲ ਜਿਹੜੀ ਖੁੱਲ ਕੇ ਸਾਹਮਣੇ ਆਉਂਦੀ ਆ, ਉਹ ਇਹ ਆਉਂਦੀ ਆ ਕਿ ਆਖਰਕਾਰ ਪਿੰਡ ਦੇ ਆਮ ਲੋਕ, ਜਿੱਥੇ ਕਿ ਪਿੰਡ ਦੀ ਸਫਾਈ ਰੱਖਣੀ ਆ, ਨਰੇਗ ਨਰੇਗਾ ਮਜ਼ਦੂਰਾਂ ਨੇ ਕੰਮ ਕਰਨਾ, ਉਹੀ ਲੋਕਾਂ ਨੇ ਇਹ ਗੱਲ ਕਹੀ ਆ ਕਿ ਆਖਰਕਾਰ ਉਹਨਾਂ ਕੁੜੀਆਂ ਨੂੰ ਹਟਾਇਆ ਜਾਵੇ, ਉਹ ਲੜਾਈ ਝਗੜਾ ਕਰਦੀਆਂ। ਕੀ ਇਹ ਸੱਚ ਹੈ ਜਾਂ ਝੂਠ ਹੈ, ਇਹ ਤੇ ਆਮ ਲੋਕ ਪਿੰਡ ਦੇ ਦੱਸ ਸਕਦੇ ਆ। ਜੇ ਇਸ ਤੋਂ ਬਾਅਦ ਪਿੰਡ ਦੇ ਆਮ ਲੋਕ ਇਕੱਠੇ ਹੋ ਕੇ ਸਾਡੇ ਨਾਲ ਰਾਬਤਾ ਕਾਇਮ ਕਰਨਗੇ ਕਿ ਨਰੇਗਾ ਮਜ਼ਦੂਰ ਸੱਚੇ ਨੇ ਜਾਂ ਪਿੰਡ ਦੇ ਸਰਪੰਚ ਸੱਚੇ ਨੇ, ਤਾਂ ਉਹ ਰਿਪੋਰਟ ਵੀ ਤੁਹਾਡੇ ਤੱਕ ਲਿਆਵਾਂਗੇ। ਸਰਪੰਚ ਸਾਹਿਬ ਦਾ ਪੱਖ ਆ ਜਿਹੜਾ, ਉਹ ਵੀ ਅਸੀਂ ਤੁਹਾਡੇ ਸਾਹਮਣੇ ਰੱਖਿਆ। ਪਰ ਇਹ ਜ਼ਰੂਰ ਹੋਣਾ ਚਾਹੀਦਾ ਕਿ ਪਿੰਡ ਦੀ ਜਦੋਂ ਪੰਚਾਇਤ ਚੁਣ ਲਈ ਗਈ ਆ, ਪਿੰਡ ਦੇ ਇੱਕ ਸਾਂਝੇ ਕੰਮ ਕੀਤੇ ਜਾਣੇ ਨੇ, ਉਹਦੇ ਵਿੱਚ ਜਿਹੜੀ ਹੈਗੀ ਆ ਈਰਖਾ ਨਾ ਪਾਲੀ ਜਾਵੇ, ਵੈਰ ਵਿਰੋਧ ਜਾਂ ਧੜੇਬਾਜ਼ੀ ਨਾ ਬਣੇ, ਕਿਉਂਕਿ ਪਿੰਡ ਦੇ ਸਾਰਿਆਂ ਨੇ ਸਾਂਝੇ ਕੰਮ ਕਰਨੇ ਆ ਤੇ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ ਨੇ, ਆਰਥਿਕ ਪੱਖ ਤੋਂ ਕਮਜ਼ੋਰ ਉਹ ਲੋਕ ਨੇ ਜਿਨ੍ਹਾਂ ਨੇ ਉਹੀ ਕਮਾਉਣਾ ਤੇ ਉਹੀ ਖਾਣਾ। ਪਰ ਇਸ ਗੱਲ ਤੇ ਸਰਪੰਚ ਸਾਹਿਬ ਨੇ ਆਪਣਾ ਪੱਖ ਕਲੀਅਰ ਕਰ ਦਿੱਤਾ ਕਿ ਅਸੀਂ ਉਹਨਾਂ ਮੇਟਾਂ ਨੂੰ ਪਹਿਲਾਂ ਸੂਚਿਤ ਵੀ ਕਰ ਦਿੱਤਾ ਸੀ ਤੇ ਅਸੀਂ ਨਹੀਂ ਹਟਾਇਆ, ਇਹ ਆਮ ਪਿੰਡ ਦੇ ਲੋਕਾਂ ਨੇ ਸਾਨੂੰ ਦੱਸਿਆ ਸੀ, ਇਸ ਕਰਕੇ ਅਸੀਂ ਉਹਨਾਂ ਦੋਨਾਂ ਕੁੜੀਆਂ ਨੂੰ ਹਟਾ ਦਿੱਤਾ ਗਿਆ ਤੇ ਨਵੀਂ ਮੇਟ ਆ ਜਿਹੜੀ ਉਹ ਭਰਤੀ ਕਰ ਲਈ ਆ। ਹੁਣ ਆਮ ਲੋਕਾਂ ਦਾ ਕੀ ਕਹਿਣਾ, ਇਹਦੀ ਰਿਪੋਰਟ ਹਜੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਫਿਲਹਾਲ ਜੁੜੇ ਰਹੋ Malukatv ਦੇ ਨਾਲ। ਧੰਨਵਾਦ ਜੀ।